Sidhu moosewala का सॉन्ग सुना आपने?
मैं कभी भी सुसाइड नहीं करूँगा। जो
ਦੋਸਤੋ, ਇੱਕ ਵਾਰ ਫਿਰ ਤੋਂ ਨਵੀਂ ਅਪਡੇਟਸ ਤੇ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ। ਇਸ ਵੀਡੀਓ ਰਾਹੀਂ Sidhu moosewala ਦੇ ਨਾਲ ਜੁੜੀ ਇੱਕ ਨਵੀਂ ਅਪਡੇਟ ਲੈ ਕੇ ਪਹੁੰਚੇ ਹਾਂ। ਦੋਸਤੋ, ਵੀਡੀਓ ਦੇ ਰਾਹੀਂ ਸਾਡੇ ਨਾਲ ਅਖੀਰ ਤੱਕ ਜੁੜੇ ਰਹੋ, ਵੀਡੀਓ ਬਹੁਤ ਹੀ ਇੰਟਰਸਟਿਡ ਹੋਣ ਵਾਲੀ ਹੈ। ਤੁਹਾਨੂੰ ਇਹ ਵੀ ਦਿਖਾਵਾਂਗੇ ਕਿ ਜਦੋਂ Rahul Gandhi Sidhu moosewala ਦੇ ਘਰ ਪਹੁੰਚੇ ਸਨ ਤੇ ਪਿਤਾ ਬਲਕੌਰ ਸਿੰਘ ਨੇ ਕੀ ਕਿਹਾ ਸੀ। ਤੇ ਇਸੇ ਵੀਡੀਓ ਦੇ ਵਿੱਚ ਦੋਸਤੋ ਤੁਸੀਂ ਦੇਖੋਗੇ ਕਿ Rahul Gandhi ਨੇ ਕਿਉਂ ਪੁੱਛਿਆ ਸੀ ਮੀਡੀਆ ਨੂੰ ਕਿ ਤੁਸੀਂ Sidhu moosewala ਦਾ ਦੋ ਸੌ ਪਚਾਨਵੇਂ ਗਾਣਾ ਸੁਣਿਆ ਹੈ। ਸੋ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ, Punjabi reactor ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਉਸ ਖਬਰ ਦੇ ਉੱਤੇ। ਦੋਸਤੋ, ਜਦੋਂ Rahul Gandhi Sidhu moosewala ਦੇ ਪਰਿਵਾਰ ਨੂੰ ਮਿਲਣ ਲਈ ਉਹਨਾਂ ਦੇ ਘਰ ਪਹੁੰਚੇ ਸਨ ਤੇ Sidhu moosewala ਦੇ ਪਿਤਾ ਬਲਕੌਰ ਸਿੰਘ ਨੇ ਇਹ ਕਿਉਂ ਕਿਹਾ ਸੀ ਕਿ ਹੇ ਪਰਮਾਤਮਾ, ਮੈਂ ਕਦੇ ਵੀ ਸੁਸਾਈਡ ਨਹੀਂ ਕਰੂੰਗਾ। ਤੇ ਆਓ ਦੇਖਦੇ ਹਾਂ ਇਸ ਵੀਡੀਓ ਦੇ ਰਾਹੀਂ।
आपके घर में वो कुछ हुआ है जो मेरे साथ हुआ है, तो मेरे को आपको समझाने की जरूरत ही नहीं है इस बात में भी कैसी फीलिंग होती है, कैसे परिवार में खिलारा पड़ता है।
बिल्कुल।
जो आपकी प्रॉपर्टी होती है ना, जब आपका बच्चा मर जाता है तो आपका कमाया हुआ पैसा भी आपकी मौत बन जाता है। इसीलिए मैंने हिम्मत नहीं हारी। मैंने जिस दिन मेरे बेटे की अरदास हुई थी उस दिन एक अरदास की थी भी हे भगवान, मैं कभी भी सुसाइड नहीं करूँगा, जो कुछ भी मेरे पास बचा है मैं फिर से एनर्जी इकट्ठी करूँगा और मैं ज़िंदगी जीने की कोशिश करूँगा। और आपके सामने छोटा सिद्धू आ गया, डिट्टो कॉपी, बिल्कुल उतना ही प्यारा, वही सब। तो भगवान करे आप सरकार में आए तो फिर दिल बनेंगे कभी और दुनिया के लिए मिसाल बनेंगे।
और हम आपको गारंटी करके कह रहे हैं कि हमारी सरकार आएगी तो इसका पूरा हम मतलब इंक्वायरी वो होगा, वो छोड़ेंगे नहीं।
बिल्कुल, मेरे को वैसे तो आप नाम भी बोले आपके तो मेरे को वैसे भी कहो कि आप मेरे जैसे हालात से निकले।
ਤੇ ਦੋਸਤੋ, ਵੀਡੀਓ ਨੂੰ ਬਿਨਾਂ ਸਕਿਪ ਕੀਤੇ ਸਾਡੇ ਨਾਲ ਜੁੜੇ ਰਹੋ ਤੇ ਅੱਗੇ ਤੁਹਾਨੂੰ ਦੱਸਾਂਗੇ ਕਿ ਜਦੋਂ ਮੀਡੀਆ ਨੇ Rahul Gandhi ਨੂੰ ਇਹ ਸਵਾਲ ਪੁੱਛਿਆ ਸੀ ਕਿ ਤੁਸੀਂ ਇਸ ਵਾਰ ਕਿੰਨੀਆਂ ਸੀਟਾਂ ਜਿੱਤ ਰਹੇ ਹੋ, ਤੇ Rahul Gandhi ਵੱਲੋਂ ਇਸ ਗੱਲ ਦਾ ਜਵਾਬ Sidhu moosewala ਦੇ ਦੋ ਸੌ ਪਚਾਨਵੇਂ ਗਾਣੇ ਦਾ ਜ਼ਿਕਰ ਕਰਕੇ ਦਿੱਤਾ ਗਿਆ। ਤੇ ਆਓ ਨਜ਼ਰ ਮਾਰਦੇ ਹਾਂ ਪਹਿਲਾਂ ਇਸ ਇੱਕ ਕਲਿੱਪ ਦੇ ਉੱਤੇ।
कितनी सीटें आ रही हैं आपके हिसाब से?
Sidhu moosewala का सॉन्ग सुना आपने? दो सौ पचानवे, दो सौ।
सर, कितनी सीटें आ रही हैं आपके हिसाब से?
Sidhu moosewala का सॉन्ग सुना आपने? दो सौ पचानवे, दो सौ।
ਤੇ ਵੀਡੀਓ ਦੇ ਵਿੱਚ ਅੱਗੇ ਵੀ ਇਸੇ ਤਰ੍ਹਾਂ ਦੀ ਹੋਰ ਇੰਟਰਸਟਿਡ ਜਾਣਕਾਰੀ ਹੈ। ਦੋਸਤੋ, ਵੀਡੀਓ ਨੂੰ ਛੱਡਿਓ ਨਾ ਤੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਦੇਖੋ। Sidhu moosewala ਦੇ ਇਸ ਦੁਨੀਆ ਤੋਂ ਜਾਣ ਤੋਂ ਬਾਅਦ ਦੋਸਤੋ ਉਹਨਾਂ ਦੇ ਲਗਾਤਾਰ ਗਾਣੇ ਰਿਲੀਜ਼ ਹੋ ਰਹੇ ਹਨ ਤੇ ਇੱਥੇ ਹੀ Sidhu moosewala ਦਾ ਇੱਕ ਗਾਣਾ ਹੋਰ ਰਿਲੀਜ਼ ਹੋਇਆ ਹੈ ਡਿਲੇਮਾ, ਜੋ ਕਿ ਬ੍ਰਿਟਿਸ਼ ਪੌਪ ਸਟਾਰ ਸਟੈਫ ਲੰਡਨ ਦੇ ਨਾਲ ਰਿਲੀਜ਼ ਹੋਇਆ ਹੈ। ਤੇ ਇਹ ਗਾਣਾ ਅੱਜ ਕੱਲ੍ਹ ਹਰ ਪਾਸੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਤੁਸੀਂ ਇਸ ਗਾਣੇ ਨੂੰ Sidhu moosewala ਦੇ YouTube channel ਦੇ ਉੱਤੇ ਜਾ ਕੇ ਦੇਖ ਸਕਦੇ ਹੋ। ਤੇ ਜਿਹੜੀ ਅਗਲੀ ਅਪਡੇਟ ਹੈ ਦੋਸਤੋ, ਉਹ ਹੈ guru randhawa ਦੇ ਨਾਲ ਜੁੜੀ ਹੋਈ। Guru randhawa ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਇੱਕ ਫੋਟੋ ਸਾਂਝੀ ਕੀਤੀ, ਜਿਸ ਵਿੱਚ ਦੁਨੀਆ ਦੇ ਬਹੁਤ ਹੀ ਮਸ਼ਹੂਰ ਅਮਰੀਕੀ ਰੈਪਰ ਅਤੇ ਸਿੰਗਰ ਪਿਟਬੁਲ ਨਜ਼ਰ ਆ ਰਹੇ ਹਨ। ਤੇ Guru randhawa ਨੇ ਇਸ ਫੋਟੋ ਨੂੰ ਸਾਂਝੀ ਕਰਦੇ ਹੋਏ ਲਿਖਿਆ ਹੈ, ਮੇਰੇ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਹੈ ਕਿ ਅੱਜ ਦੁਨੀਆ ਦੇ ਇੱਕ ਮਹਾਨ ਸਿੰਗਰ ਮੇਰੇ ਨਾਲ ਅੱਜ ਸਟੇਜ ਸ਼ੇਅਰ ਕਰ ਰਹੇ ਹਨ। ਦੋਸਤੋ, ਵੀਡੀਓ ਰਾਹੀਂ ਸਾਡੇ ਨਾਲ ਅਖੀਰ ਤੱਕ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਕਿਵੇਂ ਦੀ ਲੱਗੀ ਸਾਡੀ ਅੱਜ ਦੀ ਇਹ ਵੀਡੀਓ। ਤੇ ਅਗਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਉਂਦੀ ਹੈ ਤੇ Like share ਜ਼ਰੂਰ ਕਰੋ ਔਰ ਨਾਲ ਹੀ ਨਾਲ ਇਦਾਂ ਦੀ ਹੋਰ ਅਪਡੇਟਸ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਨਵੀਂ ਤੇ ਤਾਜ਼ੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ। ਧੰਨਵਾਦ।